ਪਾਂਚ ਤਤ ਕੋ ਤਨ ਰਚਿਓ ਜਾਨਹੁ ਚਤੁਰ ਸੁਜਾਨ, ਜਿਹ ਤੇ ਉਪਜਿਓ ਨਾਨਕਾ ਲੀਨ ਤਾਹੇ ਮੈਂ ਮਾਨ।
ਇਹ ਸੁਜਾਨ ਪੁਰਖੋ ਗਿਆਨਵਾਨੋ, ਪੰਜਾਂ ਤੱਤਾਂ ਦਾ ਸਰੀਰ ਬਣਿਆ ਹੋਇਆ, ਤੁਸੀਂ ਸਾਰੇ ਜਾਣਦੇ ਹੀ ਹੋ। ਚਤੁਰ ਆਦਮੀ, ਸਿਆਣੇ ਆਦਮੀ ਜਾਣਦੇ ਨੇ ਕਿ ਆਹ ਜਿਹੜਾ ਸਰੀਰ ਹੈ ਬਾਹਰਲਾ ਪੰਜ ਤੱਤਾਂ ਦਾ, ਪਰ ਆਤਮਾ ਜਿੱਥੋਂ ਪੈਦਾ ਹੁੰਦੀ ਹੈ ਉੱਥੇ ਲੀਨ ਹੁੰਦੀ ਹੈ, ਜਿੱਥੋਂ ਬਾਹਰਲੇ ਤੱਤ ਪੈਦਾ ਹੁੰਦੇ ਨੇ ਉੱਥੋਂ ਉਹ ਲੀਨ ਹੁੰਦੇ। ਜਿਹੜੀ ਚੀਜ਼ ਜਿੱਥੋਂ ਪੈਦਾ ਹੁੰਦੀ ਹੈ ਉੱਥੇ ਹੀ ਲੀਨ ਹੁੰਦੀ ਹੈ। ਸਰੀਰ ਲੀਨ ਹੋਊਗਾ ਜਿੱਥੋਂ ਪੰਜ ਤੱਤ ਪੈਦਾ ਹੋਏ ਨੇ, ਆਤਮਾ ਲੀਨ ਹੋਊ ਆਪਣੇ ਮੂਲ ਵਿੱਚ। ਪਰਮਾਤਮਾ 'ਚ ਆਤਮਾ ਲੀਨ ਹੋਊ, ਇਹ ਗੱਲ ਗਲਤ ਹੈ। ਪਰਮਾਤਮਾ ਲਫ਼ਜ਼ ਨਹੀਂ ਵੈਸੇ ਵੈਸੇ ਤਾਂ Gurbani 'ਚ ਹੈ ਪਰਮ ਆਤਮ, ਆਤਮ ਦਾ ਪਰਮ ਸਰੂਪ ਬਣ ਜਾਣਾ ਸ਼ੁੱਧ ਹੋ ਕੇ, ਬਲਕਿ ਪਵਿੱਤਰ ਪਵਿੱਤਰ ਪੁਨੀਤ ਹੋ ਕੇ ਪਰਮਾਤਮ ਬਣ ਜਾਣਾ। ਜਿੰਨੀ ਆਤਮ ਜਾਣਿਆ ਪਰਮ ਆਤਮ ਸੋਈ, ਆਪੇ ਪਰਮਾਤਮਾ ਹੈ। ਕਿਹੜੇ ਪਰਮਾਤਮਾ ਚ ਲੀਨ ਹੋਣਾ? ਜੇ ਪਰਮਾਤਮਾ ਪਹਿਲਾਂ ਹੀ ਹੈ, ਇੱਕ ਹੈ, ਉਹ 'ਚ ਕੁਝ ਵੀ ਲੀਨ ਨਹੀਂ ਹੋ ਸਕਦਾ। ਇਹ ਗੱਲ ਦਾ ਧਿਆਨ ਨਹੀਂ ਟੀਵੀ ਵਾਲਿਆਂ ਨੇ ਰੱਖਿਆ। ਹੁਣ ਤਾਂ ਜੱਬ ਮਾਰੀ ਜਾਂਦੇ ਨੇ, ਉਹੀ ਜਬੜੀਆਂ ਮਾਰੀ ਜਾਂਦੇ ਨੇ। ਇੱਕ ਦੇ ਵਿੱਚ ਕਿਵੇਂ ਕੋਈ ਲੀਨ ਹੋ ਜੂ, ਨਾ ਇੱਕ ਕਿਸੇ ਨਾਲ ਟੱਚ ਹੋਵੇ, ਨਾ ਇੱਕ ਦੇ ਨਾਲ ਕੋਈ ਟੱਚ ਹੋ ਸਕਦਾ। ਅਲਿਪਤ ਹੁੰਦਾ ਜਦ ਇੱਕ ਆ ਉਹ ਅਲਿਪਤ ਹੈ, ਲੇਪ ਨਹੀਂ ਹੈ ਉਹਨੂੰ ਕਿਸੇ ਕਿਸੇ ਨਾਲ।
ਠੀਕ ਹੈ ਜੀ। ਜਦੋਂ ਕਹਿੰਦੇ ਆ ਜਿਹ ਤੇ ਉਪਜਿਓ ਨਾਨਕਾ, ਇਹ ਜੋਤ ਦੀ ਗੱਲ ਹੋ ਰਹੀ ਹੈ ਹੁਣ, ਹੈ ਜੀ?
ਜੋਤ ਦੀ ਵੀ ਹੈ, ਮਾਇਆ ਦੀ ਵੀ ਹੈ। ਮਾਇਆ ਜੀ ਤੋਂ ਪੈਦਾ ਹੋਈ ਹੈ ਉਹ ਤੋਂ ਲੀਨ ਹੋਊਗੀ, ਜੋਤ ਜੀ ਤੋਂ ਪੈਦਾ ਹੋਈ ਹੈ ਉਹ ਚ ਲੀਨ ਹੋਊਗੀ। ਪਵਨਾ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ। ਹਾਂਜੀ,
ਅੱਛਾ, ਲੀਨ ਤਾਹੇ ਮੈਂ ਲਿਖਿਆ, ਮਹਿ ਨਹੀਂ ਹੋਣਾ ਚਾਹੀਦਾ। ਮੰਮੇ ਨੂੰ ਦਲਾਵਾਂ ਲਾਈਆਂ ਹੋਈਆਂ, ਵੈਸੇ ਮੰਮੇ ਨੂੰ ਹਾਹਾ ਨਹੀਂ ਚਾਹੀਦਾ, ਮਹਿਮਾਨ।
ਨਹੀਂ ਹੈ ਮੇਰੇ ਕੋਲ ਤਾਂ ਹਾਏ ਨੂੰ ਸਿਆਰੀ ਹੋਈ, ਮੰਮੇ ਨੂੰ ਆਏ ਨੂੰ ਸਿਆਰੀ ਹੈ ਮੇਰੇ ਕੋਲ ਤਾਂ।
ਮੇਰੇ ਕੋਲ ਦਲੈਂਕੜਾਂ ਲੱਗੀਆਂ ਹੋਈਆਂ ਮੰਮੇ ਨੂੰ।
ਤੁਸੀਂ ਆਪ ਲਾ ਲਈਆਂ ਹੋਣੀਆਂ, ਮੇਰੇ ਕੋਲ ਤਾਂ ਆਏ ਨੂੰ ਸਿਆਰੀ ਹੈ। ਉਹਦੀ ਹਲਗਰਜੀ ਨਾਲ ਇਹ ਲਿਖਦੇ ਰਹੇ ਨੇ Gurbani ਨੂੰ, ਏਦਾਂ ਨਹੀਂ ਲਿਖਣਾ ਚਾਹੀਦਾ।
ਮੇਰੇ ਕੋਲ ਤਿੰਨ ਤਰ੍ਹਾਂ ਦੀਆਂ ਗੱਲਾਂ ਆ ਗਈਆਂ। ਇੱਕ ਸਿਹਾਰੀ ਵਾਲਾ ਵੀ ਆ ਗਿਆ, ਲੀਨ ਤਾਹੇ ਮੈਂ ਮਾਨ ਮਾਨੀ, ਤੇ ਇੱਕ ਜਗ੍ਹਾ ਇਹਨਾਂ ਨੇ ਔਂਕੜ ਲਾਇਆ ਹੋਇਆ, ਜਿਹੜਾ ਇੱਕ ਗਿਆਨੀ ਹਰਬੰਸ ਸਿੰਘ ਹੈ ਉਹਨਾਂ ਨੇ ਸਿਹਾਰੀ ਲਾਈ ਹੋਈ ਹੈ, ਪਰ ਮੈਂ ਲਿਖਿਆ ਹੋਇਆ ਜਿਹੜਾ ਤੁਹਾਡੇ ਕੋਲ ਹੈ ਉਹਦੇ ਤੇ ਮਾਨ ਤੇ ਸਿਹਾਰੀ ਹੈ ਜੀ।
ਆਨੰਦ ਨੂੰ ਸਿਆਰੀ ਹੈ, ਹਾਂ ਚਾਹੀਦੀ ਵੀ ਸਿਆਰੀ ਉਹ ਮਾਨਤੀ ਲਫ਼ਜ਼ ਹੈ, ਮੰਨ ਲਈ ਮੰਨੀ।
ਹਾਂ, ਉਹ ਕਿਉਂਕਿ ਸੁਜਾਨ ਤੇ ਮੁਕਤਾ ਹੈਗਾ ਤੇ ਇਹਨਾਂ ਨੇ ਮਾਨ ਤੇ ਮਾਨੀ ਚਾਹੀਦੀ ਹੈ ਵੈਸੇ ਨਾ, ਮਾਨ।
ਸੁਜਾਨ ਦਾ ਨੰਨਾ ਤਾਂ ਮੁਕਤਾ ਮੇਰੇ ਕੋਲ।
ਜਿੱਥੇ ਤਾਂ ਆਪਣੀ ਕਰ ਮਾਨ, ਉੱਥੇ ਤਾਂ ਸਿਹਾਰੀ ਲਾਈ ਹੋਈ ਹੈ, ਇਨਮੇਂ ਕੋਈ ਸੰਗੀ ਨਹੀਂ, ਪਰ ਇੱਥੇ ਸਿਹਾਰੀ ਨਹੀਂ ਲੱਗੀ ਹੋਈ ਜਿੱਥੇ ਮੈਂ ਪੜ੍ਹ ਰਿਹਾ, ਪਰ ਹਾਂ ਚਾਹੀਦੀ ਸਿਹਾਰੀ ਹੋਈ ਹੈ ਵੈਸੇ ਨਾ ਜੀ।
ਸਿਹਾਰੀ ਚਾਹੀਦੀ।
ਅੱਛਾ, ਨਾਲੇ ਜਿਹੜਾ ਸ਼ਬਦ ਹੈਗਾ ਨਾ ਜੀ ਪਾਂਚ, ਪਾਂਚ ਸ਼ਬਦ ਜਿਹੜਾ ਹੈ ਵੈਸੇ ਇਹਨਾਂ ਨੇ ਹਮੇਸ਼ਾ ਬਿੰਦੀ ਨਾਲ ਲਿਖਿਆ ਕੰਨੇ ਪਰ ਪਾ ਕੇ, ਤੇ ਪਾਂਚ ਵਾਸਤੇ ਹੋਰ ਵੀ ਰੂਪ ਹੈਗੇ ਆ। ਪੰਜਾਬੀ ਦੇ ਜਿਹੜੇ ਸ਼ਬਦ ਪਾਂਚ ਵਾਸਤੇ ਵਰਤੇ ਜਾਂਦੇ ਆ ਉਹਨਾਂ ਵਿੱਚ ਪੰਜ ਆਉਂਦਾ ਇੱਕ ਤਾਂ ਹੈ ਜੀ, ਪੰਜ ਸਿਹਾਰੀ ਨਾਲ ਲਿਖਿਆ ਹੋਣਾ ਚਾਹੀਦਾ, ਉਹ ਸਿਹਾਰੀ ਨਾਲ ਹੈਗਾ, ਪਰ ਦੋ ਜਗ੍ਹਾ ਮੁਕਤਾ ਲਿਖਿਆ, ਉਹ ਮੈਨੂੰ ਠੀਕ ਨਹੀਂ ਲੱਗਦਾ ਕਿ ਉਹ ਗਿਣਤੀ ਹਮੇਸ਼ਾ ਜਿਹੜੀ ਹੈਗੀ ਹੈ ਉਹ ਸਿਹਾਰੀ ਨਾਲ ਹੀ ਆਉਂਦੀ ਹੈ। ਕੋਈ ਵੀ ਅਸੀਂ ਚਾਰ ਵੀ ਲਿਖਣਾ ਉਹ ਵੀ ਸਿਹਾਰੀ ਨਾਲ ਹੀ ਲਿਖਦੇ ਹਾਂ। ਤੇ ਇੱਕ ਜਗ੍ਹਾ ਆਉਂਦਾ ਹੈਗਾ ਜੀ ਪੰਜੇ ਵੀ ਆਉਂਦਾ ਪੰਜ ਵਾਸਤੇ ਤੇ ਪੰਜਾਂ ਵੀ ਆਉਂਦਾ, ਉਹ ਇੱਕੇ ਵਾਰ ਆਉਂਦਾ। ਪੰਜ ਨਿਵਾਜਾਂ ਵਕਤ ਪੰਜ, ਪੰਜਾਂ ਪੰਜੇ ਨੌ। ਤੇ ਤੱਤ ਜਿਹੜਾ ਸ਼ਬਦ ਹੈ ਇਹਦੇ ਨਾਲ ਪਤਾ ਲੱਗਦਾ ਹੈਗਾ, ਖਾਸ ਕਰ ਜੇ ਪੰਜ ਹੋਵੇ ਨਾ, ਪੰਜ ਦੀ ਜਗ੍ਹਾ ਵੀ
ਪ੍ਰਕਰਨ ਤੋਂ ਵੀ ਪਤਾ ਲੱਗਦਾ ਹੈ, ਉਹ ਤੋਂ ਵੀ ਪਤਾ ਲੱਗਦਾ, ਸਾਰੀ ਗੱਲ ਤੋਂ ਪਤਾ ਲੱਗਦਾ।
ਹਾਂਜੀ, ਪਰ ਜਿੱਥੇ ਪੰਜ ਦੀ ਗੱਲ ਆਉਂਦੀ ਹੈ ਉੱਥੇ ਜੇ ਤੱਤ ਅੱਗੇ ਔਂਕੜ ਵਾਲਾ ਹੋਵੇ ਤਾਂ ਸਮਝੋ ਉੱਤਮ ਵਾਸਤੇ ਆਉਂਦਾ, ਸੁਪਰੀਮ ਵਾਸਤੇ ਆਉਂਦਾ ਹੈਗਾ।
ਹਾਂਜੀ ਹਾਂ,
ਜੇ ਤੱਤ ਮੁਕਤਾ ਹੋਵੇ ਫਿਰ ਉਹ
ਫਿਰ ਬਹੁ ਵਚਨ ਆ ਗਿਆ,
ਫਿਰ ਬਹੁਵਚਨ ਹੋ ਜਾਂਦਾ। ਹਾਂਜੀ, ਤੱਤ ਨਾਲ ਇਹ ਪੰਜ ਜਿਹੜਾ ਪੰਜ ਸ਼ਬਦ ਹੈ, ਜਿਹੜਾ ਇਹਦਾ ਭਾਵ ਹੈ ਤੱਤ ਅੱਖਰ ਦੇ ਨਾਲ ਜੁੜ ਕੇ ਹੀ ਪਤਾ ਲੱਗਦਾ ਵੀ ਕਿਆ ਇਹ ਇੱਕ ਵਚਨ ਹੈ ਕਿ ਬਹੁਵਚਨ। ਕੁਝ ਜਗ੍ਹਾ ਛਾਪੇ ਦੀ ਜਿਹੜੀ ਗਲਤੀ ਹੈ ਉਹਦੇ ਨਾਲ ਜਿੱਥੇ ਚਾਹੀਦਾ ਹੈਗਾ ਔਂਕੜ ਉੱਥੇ ਹੈ ਨਹੀਂ, ਜਿੱਥੇ ਨਹੀਂ ਹੋਣਾ ਚਾਹੀਦਾ ਉੱਥੇ ਲੱਗਿਆ ਹੋਇਆ।
ਹਾਂ।
ਠੀਕ ਹੈ ਜੀ, ਇੱਥੇ ਗਿਆਰਾਂ ਨੰਬਰ ਸ਼ਲੋਕ ਦੀ ਸਮਾਪਤੀ ਹੈ ਜੀ।